ਨੇਪਾਲ ਦੇ ਵਿੱਚ ਸੱਤਾ ਜਿਹੜੀ ਉਹ ਉਥਲ-ਪੁਥਲ ਹੋ ਗਈ ਹੈ, ਦੰਗਿਆਂ ਦਾ ਸਾਹਮਣਾ ਇਹ ਦੇਸ਼ ਇਸ ਵਕਤ ਕਰ ਰਿਹਾ ਹੈ।
ਸਭ ਤੋਂ ਵੱਡਾ ਸਵਾਲ ਕਿ ਸਾਬਕਾ ਪ੍ਰਧਾਨ ਮੰਤਰੀ ਝਾਲਾ ਨਾਥ ਖੰਨਲ ਦੀ ਜਿਹੜੀ ਪਤਨੀ ਆ, ਉਸ ਦਾ ਕਤਲ ਹੀ ਕਰ ਦਿੱਤਾ ਗਿਆ। ਕਿ ਨੇਪਾਲ ਦੇ ਪ੍ਰਧਾਨ ਮੰਤਰੀ ਖੜਗ ਪ੍ਰਸਾਦ ਸ਼ਰਮਾ ਓਲੀ ਪਹਿਲਾਂ ਆਪਣੇ ਅਹੁਦੇ ਤੋਂ ਅਸਤੀਫਾ ਦੇ ਗਏ ਤੇ ਖਬਰ ਇਸ ਵਕਤ ਇਹ ਵੀ ਆ ਕਿ ਜਿਹੜਾ ਉਹ ਦੇਸ਼ ਛੱਡ ਚੁੱਕੇ ਨੇ। ਕਿ ਰਾਸ਼ਟਰਪਤੀ ਨੇ ਜਿਹੜੇ ਉਸ ਤੋਂ ਬਾਅਦ ਜਿਹੜਾ ਸਾਰਾ ਜਿਨ੍ਹਾਂ ਨੇ ਜ਼ਿੰਮੇਵਾਰੀ ਸੰਭਾਲਣੀ ਸੀ, ਉਹਨਾਂ ਦੀ ਰਿਹਾਇਸ਼ ਦੇ ਵਿੱਚ ਪ੍ਰਦਰਸ਼ਨਕਾਰੀ ਐਂਟਰ ਹੋ ਜਾਂਦੇ ਨੇ, ਅੱਗਾਂ ਲਗਾ ਦਿੱਤੀਆਂ ਜਾਂਦੀਆਂ ਨੇ ਤੇ ਆਖਰ ਉਹ ਵੀ ਆਪਣੇ ਅਹੁਦੇ ਤੋਂ ਅਸਤੀਫਾ ਦੇ ਜਾਂਦੇ ਨੇ।
ਜੀ
ਫੇਸਬੁੱਕ, ਇੰਸਟਾਗ੍ਰਾਮ, ਟਵਿੱਟਰ, WhatsApp ਜਾਂ ਛੱਬੀ ਪਲੇਟਫਾਰਮ ਨੇ ਜਿਨ੍ਹਾਂ ਦੇ ਉੱਪਰ ਲੋਕ ਆਪਣੀਆਂ ਭਾਵਨਾਵਾਂ ਪ੍ਰਗਟ ਕਰਦੇ ਨੇ, ਮੁੱਖ ਪਲੇਟਫਾਰਮ ਆਪਣੇ ਵਿਚਾਰ ਜਿਹਦੇ ਉੱਤੇ ਲੋਕ ਸਾਂਝੇ ਕਰਦੇ ਨੇ।
ਜੀ ਜਿਹੜੇ ਮੁੱਖ ਪਲੇਟਫਾਰਮ ਚੱਲਦੇ ਨੇ।
ਪਰ ਸਰਕਾਰ ਇਹ ਫੈਸਲਾ ਕਰਦੀ ਆ ਕਿ ਇਹ ਪਲੇਟਫਾਰਮਾਂ ਦੇ ਉੱਪਰ ਬੈਨ ਲਗਾਉਣਾ ਦਾ। ਪਿੱਛੇ ਜਿਹੜਾ ਸਰਕਾਰ ਨੇ ਤਰਕ ਦਿੱਤਾ ਸੀ ਕਿ ਜਿਹੜੇ ਇਹ ਪਲੇਟਫਾਰਮ ਨੇ ਇਹਨਾਂ ਦੇ ਉੱਪਰ ਫੇਕ ਖਬਰਾਂ ਚੱਲਦੀਆਂ ਨੇ, ਜੋ ਕੰਟੈਂਟ ਚੱਲਦਾ ਉਸ ਦਾ ਕੋਈ ਵਾਲੀ ਵਾਰਸ ਨਹੀਂ ਹੁੰਦਾ, ਕੋਈ ਇਹ ਨਹੀਂ ਪਤਾ ਕਿ ਕੌਣ ਕਿਹੜੀ ਫੇਕ ਖਬਰ ਫੈਲਾ ਦਿੰਦਾ। ਸਰਕਾਰ ਖਿਲਾਫ ਸਿੱਧੀਆਂ ਟਿੱਪਣੀਆਂ ਇਹਨਾਂ ਪਲੇਟਫਾਰਮਾਂ ਦੇ ਉੱਪਰ ਕਰਦੇ ਸੀ ਤੇ ਇਸ ਤੋਂ ਬਾਅਦ ਹਾਲਾਂਕਿ ਪਲੇਟਫਾਰਮ ਬੰਦ ਕਰਨ ਤੋਂ ਪਹਿਲਾਂ ਇੰਟਰਨੈਟ ਵੀ ਬਲੌਕ ਹੋਇਆ ਸੀ।
ਜੀ
ਤਾਂ ਇਸੇ ਕਰਕੇ ਉਹ ਕਹਿੰਦੇ ਨੇ ਕਿ ਸਾਡੀ ਬੋਲਣ ਦੀ ਆਜ਼ਾਦੀ ਦੇ ਉੱਪਰ ਸਿੱਧਾ ਗਲਾ ਘੁੱਟਣ ਦਾ ਕੰਮ ਆ ਜਿਹੜਾ ਉਹ ਸਰਕਾਰ ਨੇ ਕੀਤਾ। ਇੰਟਰਨੈਟ ਵੀ ਬਲੌਕ ਹੋ ਜਾਂਦਾ, ਉਹਨਾਂ ਦੇ ਵਿੱਚ ਗੁੱਸਾ ਹੋਰ ਭਰ ਜਾਂਦਾ ਤੇ ਉਸ ਤੋਂ ਬਾਅਦ ਫਿਰ ਸਰਕਾਰ ਸਖਤ ਫੈਸਲਾ ਲੈਂਦੀ ਹੈ ਕਿ ਜੋ ਫੈਸਲਾ ਕਿਹਾ ਸੀ ਕਿ ਉਹ ਪਲੇਟਫਾਰਮ ਬੈਨ ਕਰ ਦਿੱਤੇ ਜਾਂਦੇ ਨੇ। ਫਿਰ ਬਿਲਕੁਲ
ਲੋਕਾਂ ਦੀ ਮੰਗ ਸੁਣਨ ਦੀ ਬਜਾਏ, ਲੋਕਾਂ ਦੀਆਂ ਗੱਲਾਂ ਸੁਣਨ ਦੀ ਬਜਾਏ ਲੋਕਾਂ ਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਗਈ ਅਤੇ ਆਖਿਰਕਾਰ ਲੋਕਾਂ ਦਾ ਗੁੱਸਾ ਹੈ ਜਿਹੜਾ ਉਹ ਫੁੱਟ ਗਿਆ।
ਪ੍ਰਦਰਸ਼ਨਕਾਰੀਆਂ ਦੀ ਜਿਹੜੀਆਂ ਤਸਵੀਰਾਂ ਨੇ ਉਹ ਦੇਖਣ ਨੂੰ ਮਿਲਿਆ ਕਿ ਸੜਕਾਂ ਦੇ ਉੱਪਰ ਵੱਡੇ ਵੱਡੇ ਇਕੱਠ ਲੈ ਕੇ ਪ੍ਰਦਰਸ਼ਨਕਾਰੀ ਫਿਰ ਰਹੇ ਨੇ ਤੇ ਜਿਸ ਦੇ ਵਿੱਚ ਇੱਕ ਅੰਦੋਲਨ ਕਰ ਰਹੇ ਨੇ ਕਿ ਜਿਹੜਾ ਸਰਕਾਰ ਇਸੇ ਤਰੀਕੇ ਦੇ ਤਾਨਾਸ਼ਾਹੀ ਵਾਲੇ ਫੈਸਲੇ ਲੈ ਰਹੀ ਆ, ਇਹਨਾਂ ਨੂੰ ਵਾਪਸ ਲਿਆ ਜਾਵੇ। ਪਰ
ਤਾਂ ਸਭ
ਪ੍ਰਦਰਸ਼ਨਕਾਰੀਆਂ ਦੇ ਉੱਪਰ ਲਾਠੀ ਚਾਰਜ ਕਰਤਾ ਪੁਲਿਸ ਨੇ, ਨੇਪਾਲ ਪੁਲਿਸ ਜੋ ਉੱਥੋਂ ਦਾ ਲੋਕਲ ਪ੍ਰਸ਼ਾਸਨ ਆ। ਉਸ ਤੋਂ ਬਾਅਦ ਹੰਝੂ ਗੈਸ ਵਰਾਈ, ਸਿੱਧੀਆਂ ਰਬੜ ਦੀਆਂ ਗੋਲੀਆਂ ਵਰਾਈਆਂ, ਜਿਸ ਦੇ ਵਿੱਚ ਹੁਣ ਤੱਕ ਦੀ ਖਬਰ ਆ ਕਿ ਵੀਹ ਦੇ ਕਰੀਬ ਲੋਕਾਂ ਦੀ ਇਸ ਵਕਤ ਨੇਪਾਲ ਦੇ ਵਿੱਚ ਇਸ ਘਟਨਾਕ੍ਰਮ ਦੌਰਾਨ, ਹਿੰਸਾ ਦੌਰਾਨ ਮੌਤ ਹੋ ਗਈ ਹੈ।
ਜੀ
ਫੌਜ ਕਹਿੰਦੀ ਆ ਕਿ ਹਾਲਾਂਕਿ ਭਰੋਸਾ ਦੇ ਰਹੀ ਹੈ ਕਿ ਅਸੀਂ ਤੁਹਾਡੇ ਨਾਲ ਆ, ਅਸੀਂ ਕੰਟਰੋਲ ਕਰਾਂਗੇ, ਪਰ ਇਸ ਸਭ ਦੇ ਵਿਚਾਲੇ ਪੰਦਰਾਂ ਸੌ ਕੈਦੀ ਜੇਲ੍ਹਾਂ ਦੇ ਵਿੱਚੋਂ ਫਰਾਰ ਹੋ ਚੁੱਕੇ ਨੇ, ਯਾਨੀ ਕਿ ਹਾਲਾਤ ਆਊਟ ਆਫ ਕੰਟਰੋਲ ਨੇ।
ਜੀ ਜੀ
ਜਿਹੜਾ ਨੇਪਾਲ ਦੇ ਵਿੱਚ ਨੌਜਵਾਨ ਨੇ ਜਿਹੜੇ ਉੱਥੋਂ ਦਾ ਆਮ ਵਰਗ ਆ, ਉਹ ਕਹਿ ਰਿਹਾ ਸੀ ਕਿ ਜਿਹੜੇ ਰਾਜਸੀ ਲੀਡਰ ਨੇ, ਜਿਹੜੇ ਸੱਤਾ ਮਾਣਦੇ ਨੇ, ਉਸ ਤੋਂ ਬਾਅਦ ਸੱਤਾ ਦੇ ਵਿੱਚ ਉਹਨਾਂ ਦਾ ਪਰਿਵਾਰਵਾਦ ਆ ਜਾਂਦਾ, ਯਾਨੀ ਕਿ ਉਹਨਾਂ ਲੀਡਰਾਂ ਦੇ ਬੱਚੇ ਤਾਂ ਜਿਹੜੇ ਐਸ਼ੋ ਆਰਾਮ ਦੀ ਰਾਜਿਆਂ ਵਾਲੀ ਜ਼ਿੰਦਗੀ ਜਿਉਂਦੇ ਨੇ, ਪਰ ਆਮ ਲੋਕਾਂ ਦੇ ਕਿਸ ਤਰੀਕੇ ਭੁੱਖਮਰੀ ਵਾਲੇ ਹਾਲਾਤ ਨੇ।
ਜੀ ਜੀ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾ T V N R I programme ਮੁੱਦੇ ਜੋ ਫਰਕ ਪਾਉਣ ਦੇ ਵਿੱਚ ਤੁਹਾਡਾ ਸਵਾਗਤ ਹੈ। ਤਾਂ ਗੁਆਂਢੀ ਦੇਸ਼ ਨੇਪਾਲ ਦੇ ਵਿੱਚ ਸੱਤਾ ਜਿਹੜੀ ਉਹ ਉਥਲ-ਪੁਥਲ ਹੋ ਗਈ ਹੈ, ਦੰਗਿਆਂ ਦਾ ਸਾਹਮਣਾ ਇਹ ਦੇਸ਼ ਇਸ ਵਕਤ ਕਰ ਰਿਹਾ ਹੈ ਅਤੇ ਉੱਥੋਂ ਦੇ ਜਿਹੜੇ ਮੰਤਰੀ ਨੇ ਜਿਹੜੇ ਉਹ ਭੱਜ ਰਹੇ ਨੇ, ਪ੍ਰਧਾਨ ਮੰਤਰੀ ਤੱਕ ਭੱਜ ਰਹੇ ਨੇ ਅਤੇ ਪੂਰੀ ਤਰ੍ਹਾਂ ਕਾਬੂ ਤੋਂ ਬਾਹਰ ਹਾਲਾਤ ਨੇ ਜਿਹੜੇ ਉਹ ਨੇਪਾਲ ਦੇ ਵਿੱਚ ਹੋ ਗਏ ਨੇ। ਤਾਂ ਇਸ ਸਾਰੇ ਮਸਲੇ ਉੱਤੇ ਅੱਜ ਚਰਚਾ ਕਰਾਂਗੇ, ਤੁਹਾਨੂੰ ਦੱਸਾਂਗੇ ਕਿ ਕਿਸ ਪ੍ਰਕਾਰ ਗੁਆਂਢੀ ਦੇਸ਼ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਉਹ ਬਣ ਗਏ ਨੇ। ਮੇਰੇ ਸਹਿਯੋਗੀ ਸੁਖਮਨ ਮੇਰੇ ਨਾਲ ਮੌਜੂਦ ਨੇ। ਤਾਂ ਸੁਖਮਨ, ਨੇਪਾਲ ਇੱਕ ਉਹ ਦੇਸ਼ ਆ ਜਿਸ ਨੂੰ ਉਸ ਦੀ ਸ਼ਾਂਤੀ ਕਰਕੇ ਜਾਣਿਆ ਜਾਂਦਾ ਸੀ, ਉੱਥੇ ਬੜਾ ਸੁਖਾਵਾਂ ਮਾਹੌਲ ਮੰਨਿਆ ਜਾਂਦਾ ਸੀ, ਲੇਕਿਨ ਉੱਥੇ ਜਿਹੜੀ ਇਹ ਰਾਜਨੀਤਿਕ ਤੌਰ ਤੇ ਉਥਲ-ਪੁਥਲ ਹੋਈ ਹੈ, ਇਸ ਦੀ ਸ਼ੁਰੂਆਤ ਕਿਵੇਂ ਹੋਈ ਅਤੇ ਇਸ ਵਕਤ ਮੌਜੂਦਾ ਹਾਲਾਤ ਕੀ ਨੇ?
ਹੂੰ ਬਿਲਕੁਲ। ਤਾਂ ਬਿਲਕੁਲ ਬਲਵਿੰਦਰ, ਇਸ ਜਿਸ ਤਰੀਕੇ ਤੁਸੀਂ ਸ਼ੁਰੂਆਤ ਦੇ ਵਿੱਚ ਗੱਲ ਕਰੀ ਆ ਕਿ ਜੋ ਉੱਥੇ ਹਾਲਾਤ ਨੇ ਇਸ ਵਕਤ, ਦੰਗਿਆਂ ਦਾ ਸਾਹਮਣਾ ਜਿਹੜਾ ਦੇਸ਼ ਨੂੰ ਕਰਨਾ ਪਿਆ, ਹਾਲਾਤ ਮੈਂ ਸ਼ੁਰੂਆਤ ਦੇ ਵਿੱਚ ਗੱਲ ਕਰਾਂ ਕਿ ਇਹ ਬਣੇ ਨੇ ਕਿ ਨੇਪਾਲ ਦੇ ਪ੍ਰਧਾਨ ਮੰਤਰੀ ਖੜਗ ਪ੍ਰਸਾਦ ਸ਼ਰਮਾ ਓਲੀ ਪਹਿਲਾਂ ਆਪਣੇ ਅਹੁਦੇ ਤੋਂ ਅਸਤੀਫਾ ਦੇ ਕੇ, ਤੇ ਖਬਰ ਇਸ ਵਕਤ ਇਹ ਵੀ ਆ ਕਿ ਜਿਹੜਾ ਉਹ ਦੇਸ਼ ਛੱਡ ਚੁੱਕੇ ਨੇ, ਜਹਾਜ਼ ਦੀ ਯਾਤਰਾ ਕਰਕੇ ਉਹ ਦੇਸ਼ ਦੇ ਵਿੱਚੋਂ ਨਿਕਲ ਚੁੱਕੇ ਨੇ।
ਜੀ
ਤੇ ਹਾਲਾਂਕਿ ਰਾਸ਼ਟਰਪਤੀ ਨੇ ਜਿਹੜੇ ਉਸ ਤੋਂ ਬਾਅਦ ਜਿਹੜਾ ਸਾਰਾ ਜਿਨ੍ਹਾਂ ਦੀ ਜ਼ਿੰਮੇਵਾਰੀ ਸੰਭਾਲਣੀ ਸੀ, ਉਹਨਾਂ ਦੀ ਰਿਹਾਇਸ਼ ਦੇ ਵਿੱਚ ਪ੍ਰਦਰਸ਼ਨਕਾਰੀ ਐਂਟਰ ਹੋ ਜਾਂਦੇ ਨੇ, ਅੱਗਾਂ ਲਗਾ ਦਿੱਤੀਆਂ ਜਾਂਦੀਆਂ ਨੇ ਤੇ ਆਖਰ ਉਹ ਵੀ ਆਪਣੇ ਅਹੁਦੇ ਤੋਂ ਅਸਤੀਫਾ ਦੇ ਜਾਂਦੇ ਨੇ।
ਜੀ
ਤਾਂ ਇਸ ਤਰੀਕੇ ਦੇ ਇਸ ਵਕਤ ਹਾਲਾਤ ਨੇ ਜਿਹੜੇ ਨੇਪਾਲ ਦੇ ਵਿੱਚ ਬਣ ਚੁੱਕੇ ਨੇ।
ਜੀ
ਦਰਅਸਲ ਇਹ ਹਾਲਾਤ ਬਣਨ ਦੇ ਪਿੱਛੇ ਕਾਰਨ ਕੀ ਆ? ਜਿਸ ਤਰੀਕੇ ਤੁਸੀਂ ਗੱਲ ਕਰੀਏ ਕਿ ਜਿਹੜਾ ਨੇਪਾਲ ਸ਼ਾਂਤੀ ਦੇ ਲਈ ਜਾਣਿਆ ਜਾਂਦਾ ਸੀ, ਪਰ ਹਾਲਾਂਕਿ ਸਿੱਧੇ ਤੌਰ ਤੇ ਨੇਪਾਲ ਦੇ ਵਿੱਚ ਲੰਬੇ ਸਮੇਂ ਤੋਂ ਸ਼ਾਂਤੀ ਚੱਲ ਰਹੀ ਸੀ, ਪਰ ਅੰਦਰੂਨੀ ਤੌਰ ਤੇ ਜਿਹੜੀਆਂ ਖਬਰਾਂ ਸਾਹਮਣੇ ਨਹੀਂ ਆਉਂਦੀਆਂ ਸੀ, ਪਰ ਨੇਪਾਲ ਦੇ ਵਿੱਚ ਲੰਬੇ ਸਮੇਂ ਤੋਂ ਸ਼ਾਂਤੀ ਨਹੀਂ ਚੱਲ ਰਹੀ ਸੀ, ਕਿਉਂਕਿ ਜਦੋਂ ਤੋਂ ਨੇਪਾਲ ਦੇ ਵਿੱਚ ਬਲਵਿੰਦਰ ਵੀਹ ਸੌ ਅੱਠ ਤੋਂ ਲੈ ਕੇ ਜਾਣੀ ਕਿ ਲੋਕਤੰਤਰੀ ਰਾਜ ਲਿਆਂਦਾ ਗਿਆ, ਵੋਟਾਂ ਰਾਹੀਂ ਸੱਤਾ ਹਾਸਲ ਹੁੰਦੀ ਹੈ, ਤਾਂ ਉਸ ਵਕਤ ਤੋਂ ਤੁਸੀਂ ਦੇਖੋ ਕਿ ਅੱਜ ਤੱਕ ਸੋਲਾਂ ਸਾਲ ਹੋਏ ਨੇ ਤੇ ਚੌਦਾਂ ਵਾਰ ਸਰਕਾਰ ਬਦਲ ਚੁੱਕੀ ਆ, ਪ੍ਰਧਾਨ ਮੰਤਰੀ ਬਦਲ ਚੁੱਕੇ ਨੇ, ਜਾਣੀ ਕਿ ਤਕਰੀਬਨ ਕਿ ਕੋਈ ਸਾਲ ਕੱਟਦਾ, ਕੋਈ ਛੇ ਮਹੀਨੇ, ਕੋਈ ਤਿੰਨ ਮਹੀਨੇ ਕੱਟਦਾ ਜਾਂ ਕੋਈ ਸਵਾ ਸਾਲ ਕੱਟ ਲੈਂਦਾ, ਜਾਣੀ ਕਿ ਅੰਦਰ ਅੰਦਰੋਂ ਗਤੀ ਜਿਹੜਾ ਸਿਆਸਤ ਦੇ ਵਿੱਚ ਉਥਲ ਪੁਥਲ ਤਖਤਾ ਪਲਟਣ ਦਾ ਦੌਰ ਤਾਂ ਚੱਲੀ ਜਾਂਦਾ।
ਜੀ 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 ਜੀ
ਹਾਲਾਂਕਿ ਜਿਹੜਾ ਸਿੱਧੇ ਤੌਰ ਤੇ ਦੰਗੇ ਫਸਾਦ ਦਾ ਸਾਹਮਣਾ ਇਸ ਵਕਤ ਨੇਪਾਲ ਨੂੰ ਕਰਨਾ ਪਿਆ, ਪਰ ਇਹ ਪਿਛਲੇ ਸੋਲਾਂ ਸਾਲਾਂ ਤੋਂ ਅੰਦਰੂਨੀ ਚੱਲ ਰਿਹਾ ਸੀ। ਪਰ ਇਸ ਵਕਤ ਜਿਹੜੇ ਹਾਲਾਤ ਨੇ, ਦਰਅਸਲ ਉਸ ਫੈਸਲੇ ਤੋਂ ਸ਼ੁਰੂਆਤ ਕਰ ਲੈਂਦੇ ਆ ਕਿ ਦਰਅਸਲ ਮਾਮਲਾ ਕੋਈ ਹੋਰ ਵੀ ਆ, ਸਰਕਾਰ ਤੋਂ ਲੋਕ ਤੰਗ ਵੀ ਨੇ, ਜਿਹੜਾ ਆਮ ਵਰਗ ਆ, ਮੱਧ ਵਰਗੀ ਲੋਕ ਨੇ ਉਹ ਜਿਹੜੇ ਤੰਗ ਨੇ, ਪਰ ਇਹ ਮਸਲਾ ਇਸ ਵਕਤ ਛਿੜਿਆ ਕਿਵੇਂ?
ਜੀ ਜੀ
ਦਰਅਸਲ ਚਾਰ ਸਤੰਬਰ ਵੀਹ ਸੌ ਪੱਚੀ ਨੂੰ ਜਿਹੜਾ ਸਰਕਾਰ ਫੈਸਲਾ ਕਰਦੀ ਆ ਕਿ ਸੋਸ਼ਲ ਮੀਡੀਆ ਪਲੇਟਫਾਰਮ ਨੇ ਜਿਹੜੇ, ਜਿਸ ਦੇ ਵਿੱਚ ਕਿ ਜਿਹੜਾ ਫੇਸਬੁੱਕ, ਇੰਸਟਾਗ੍ਰਾਮ, ਟਵਿੱਟਰ, WhatsApp ਜਾਂ ਛੱਬੀ ਪਲੇਟਫਾਰਮ ਨੇ ਜਿਨ੍ਹਾਂ ਦੇ ਉੱਪਰ ਲੋਕ ਆਪਣੀਆਂ ਭਾਵਨਾਵਾਂ ਪ੍ਰਗਟ ਕਰਦੇ ਨੇ, ਮੁੱਖ ਪਲੇਟਫਾਰਮ ਆਪਣੇ ਵਿਚਾਰ ਜਿਹਦੇ ਉੱਤੇ ਲੋਕ ਸਾਂਝੇ ਕਰਦੇ ਨੇ।
ਜੀ, ਜਿਹੜੇ ਮੁੱਖ ਪਲੇਟਫਾਰਮ ਚੱਲਦੇ ਨੇ।
ਪਰ ਸਰਕਾਰ ਇਹ ਫੈਸਲਾ ਕਰਦੀ ਆ ਕਿ ਇਹ ਪਲੇਟਫਾਰਮਾਂ ਦੇ ਉੱਪਰ ਬੈਨ ਲਗਾਉਣਾ। ਦਰਅਸਲ ਇਸ ਤੋਂ ਵੀ ਪਹਿਲਾਂ ਦੀ ਗੱਲ ਹੈ ਇੱਕ, ਮੈਂ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦਾ ਕਿ ਬੈਨ ਲਗਾਉਣ ਦੀ ਹਰ ਥਾਂ ਖਬਰ ਨਸ਼ਰ ਹੋਈ ਹੈ, ਪਰ ਪਿੱਛੇ ਜਿਹੜਾ ਸਰਕਾਰ ਨੇ ਤਰਕ ਦਿੱਤਾ ਸੀ ਕਿ ਜਿਹੜੇ ਇਹ ਪਲੇਟਫਾਰਮ ਨੇ ਇਹਨਾਂ ਦੇ ਉੱਪਰ ਫੇਕ ਖਬਰਾਂ ਚੱਲਦੀਆਂ ਨੇ, ਜੋ ਕੰਟੈਂਟ ਚੱਲਦਾ ਉਸ ਦਾ ਕੋਈ ਵਾਲੀ ਵਾਰਸ ਨਹੀਂ ਹੁੰਦਾ, ਕੋਈ ਇਹ ਨਹੀਂ ਪਤਾ ਕਿ ਕੌਣ ਕਿਹੜੀ ਫੇਕ ਖਬਰ ਫੈਲਾ ਦਿੰਦਾ ਤੇ ਉਸ ਦੇ ਨਾਲ ਮਾਹੌਲ ਤਣਾਅਪੂਰਨ ਬਣ ਜਾਂਦਾ।
ਜੀ
ਸਰਕਾਰ ਨੇ ਇਹ ਤਰਕ ਦਿੱਤਾ ਸੀ ਤੇ ਕਿਹਾ ਸੀ ਕਿ ਜਿਹੜਾ ਇਹਨਾਂ ਕੰਪਨੀਆਂ ਦਾ ਕੋਈ ਦਫ਼ਤਰ ਖੋਲ੍ਹਿਆ ਜਾਵੇ, ਕੋਈ ਰਜਿਸਟ੍ਰੇਸ਼ਨ ਕਰਾਈ ਜਾਵੇ ਕਿ ਜੇ ਸਰਕਾਰ ਨੂੰ ਕੋਈ ਜਿਹੜਾ ਆਬਜੈਕਸ਼ਨ ਆ, ਕੋਈ ਸਵਾਲ ਆ, ਉਸ ਦੇ ਤੱਕ ਪਹੁੰਚ ਕੀਤੀ ਜਾ ਸਕੇ।
ਜੀ
ਪਰ ਸਰਕਾਰ ਨੇ ਜੋ ਸਮਾਂ ਦਿੱਤਾ ਸੀ ਉਸ ਦੇ ਵਿੱਚ ਕੋਈ ਦਫ਼ਤਰ ਨਹੀਂ ਖੁੱਲਿਆ, ਕੋਈ ਰਜਿਸਟ੍ਰੇਸ਼ਨ ਨਹੀਂ, ਤੇ ਫਿਰ ਸਰਕਾਰ ਨੇ ਅੰਤ ਇਹ ਫੈਸਲਾ ਲਿਆ ਕਿ ਇਹਨਾਂ ਦੇ ਉੱਪਰ ਬੈਨ ਲਗਾਉਣਾ। ਪਰ ਇਹ ਸਰਕਾਰ ਦਾ ਤਰਕ ਸੀ, ਪਰ ਕੁਝ ਸੂਤਰਾਂ ਹਵਾਲੇ ਤੋਂ ਜਿਹੜੀ ਖਬਰ ਇਹ ਵੀ ਆ ਕਿ ਜਿਹੜੇ ਉੱਥੇ ਦਾ ਜਿਹੜਾ ਹੁਣ ਪ੍ਰਦਰਸ਼ਨਕਾਰੀ ਨੇ, ਇਹ ਉਸ ਵਕਤ ਜਦੋਂ ਬੈਨ ਕਰਨ ਦੀਆਂ ਗੱਲਾਂ ਹੋ ਰਹੀਆਂ ਸੀ, ਹਲੇ ਬੈਨ ਨਹੀਂ ਹੋਏ ਸੀ, ਰਜਿਸਟਰ ਕਰਨ ਦੀ ਗੱਲ ਹੋ ਰਹੀ ਸੀ, ਉਹ ਉਸ ਵਕਤ ਇਹ ਵੀ ਕਹਿ ਰਹੇ ਸੀ ਕਿ ਅਸੀਂ ਸਰਕਾਰ ਦੀਆਂ ਨੀਤੀਆਂ ਤੋਂ ਖੁਸ਼ ਨਹੀਂ ਆ, ਤੇ ਇਸੇ ਕਰਕੇ ਉਹ ਜਿਹੜੀਆਂ ਕੋਈ ਸਰਕਾਰ ਖਿਲਾਫ ਸਿੱਧੀਆਂ ਟਿੱਪਣੀਆਂ ਇਹਨਾਂ ਪਲੇਟਫਾਰਮਾਂ ਦੇ ਉੱਪਰ ਕਰਦੇ ਸੀ।
ਜੀ ਜੀ
ਤੇ ਇਸ ਤੋਂ ਬਾਅਦ ਹਾਲਾਂਕਿ ਪਲੇਟਫਾਰਮ ਬੰਦ ਕਰਨ ਤੋਂ ਪਹਿਲਾਂ ਇੰਟਰਨੈਟ ਵੀ ਬਲੌਕ ਹੋਇਆ ਸੀ ਉੱਥੇ, ਤਾਂ ਇਸੇ ਕਰਕੇ ਉਹ ਕਹਿੰਦੇ ਨੇ ਕਿ ਸਾਡੀ ਬੋਲਣ ਦੀ ਆਜ਼ਾਦੀ ਦੇ ਉੱਪਰ ਸਿੱਧਾ ਗਲਾ ਘੁੱਟਣ ਦਾ ਕੰਮ ਆ ਜਿਹੜਾ ਉਹ ਸਰਕਾਰ ਨੇ ਕੀਤਾ।
ਜੀ
ਇਹ ਜਿਹੜੇ ਪ੍ਰਦਰਸ਼ਨਕਾਰੀ ਨੇ ਇਹ ਉਸ ਵਕਤ ਸਵਾਲ ਕਰ ਰਹੇ ਸੀ।
ਜੀ
ਹਾਲਾਂਕਿ ਹੁਣ ਤਾਂ ਇਸ ਵਕਤ ਹਿੰਸਾ ਦਾ ਸਾਹਮਣਾ ਕਰਨਾ ਪੈ ਰਿਹਾ, ਵੱਡੀਆਂ ਵੱਡੀਆਂ ਇਮਾਰਤਾਂ ਨੂੰ ਜਿਹੜਾ ਅੱਗ ਲੱਗ ਰਹੀ ਹੈ। ਇਹ ਵੀ ਅੱਗੇ ਦੱਸਾਂਗੇ ਕਿ ਕਿੰਨਾ ਨੁਕਸਾਨ ਹੋ ਚੁੱਕਿਆ, ਕਿਹਦੀ ਮੌਤ ਹੋ ਚੁੱਕੀ ਆ, ਕਿਸ ਤਰੀਕੇ ਮਾਹੌਲ ਆ, ਕਿਹੜਾ ਦੇਸ਼ ਛੱਡ ਗਿਆ।
ਜੀ
ਪਰ ਉਸ ਵਕਤ ਜਾਣੀ ਕਿ ਉਹ ਕਹਿ ਰਹੇ ਸੀ ਕਿ ਸਾਡੀ ਬੋਲਣ ਦੀ ਆਜ਼ਾਦੀ ਦੇ ਉੱਪਰ ਪਾਬੰਦੀ ਆ, ਪਰ ਸਰਕਾਰ ਇਹ ਤਰਕ ਦੇ ਕੇ ਇਹ ਪਲੇਟਫਾਰਮ ਬੰਦ ਕਰ ਰਹੀ ਸੀ ਕਿ ਇਹਨਾਂ ਦਾ ਕੋਈ ਵਾਲੀ ਵਾਰਸ ਨਹੀਂ ਆ, ਇਹ ਕੋਈ ਫੇਕ ਖਬਰ ਫੈਲਾਉਣ ਦਾ, ਤੇ ਇਸ ਕਰਕੇ ਰਜਿਸਟ੍ਰੇਸ਼ਨ ਕਰਾਓ। ਪਰ ਜਿਹੜੇ ਲੋਕ ਸੀ ਉਹ ਇਸ ਗੱਲ ਦਾ ਤਰਕ ਦੇ ਰਹੇ ਸੀ ਕਿ ਅਸੀਂ ਸੱਚਾਈ ਦੱਸ ਰਹੇ ਹਾਂ, ਤੇ ਇਸੇ ਕਰਕੇ ਫਿਰ ਸਰਕਾਰਾਂ ਤੰਗ ਹੋ ਰਹੀਆਂ ਨੇ ਦਰਅਸਲ।
ਯਾਨੀ ਕਿ ਲੋਕਾਂ ਦੀ ਮੰਗ ਸੁਣਨ ਦੀ ਬਜਾਏ, ਲੋਕਾਂ ਦੀਆਂ ਗੱਲਾਂ ਸੁਣਨ ਦੀ ਬਜਾਏ ਲੋਕਾਂ ਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਗਈ ਅਤੇ ਆਖਿਰਕਾਰ ਲੋਕਾਂ ਦਾ ਗੁੱਸਾ ਹੈ ਜਿਹੜਾ ਉਹ ਫੁੱਟ ਗਿਆ ਅਤੇ ਦੰਗਿਆਂ ਦੇ ਵਿੱਚ ਪੂਰਾ ਦੇਸ਼ ਆ ਜਿਹੜਾ ਉਹ ਸ਼ਾਮਲ ਹੋ ਗਿਆ।
ਹੂੰ ਬਿਲਕੁਲ, ਤਾਂ ਬਿਲਕੁਲ ਬਲਵਿੰਦਰ, ਇਸੇ ਤਰੀਕੇ ਦੀ ਗੱਲ ਆ ਕਿ ਜਦੋਂ ਇੰਟਰਨੈਟ ਬੰਦ ਹੁੰਦਾ ਪਹਿਲਾਂ ਤਾਂ ਉਹ ਜਿਹੜੇ ਇਹਨਾਂ ਸੋਸ਼ਲ ਮੀਡੀਆ ਦੇ ਉੱਪਰ ਆਪਣਾ ਗੁੱਸਾ ਜ਼ਾਹਰ ਨਹੀਂ ਕਰ ਸਕਦੇ, ਆਪਣੀਆਂ ਮੰਗਾਂ ਨਹੀਂ ਰੱਖ ਸਕਦੇ, ਜਾਂ ਫਿਰ ਦੁਨੀਆ ਭਰ ਨੂੰ ਜੋ ਦਿਖਾਉਣਾ ਚਾਹੁੰਦੇ ਨੇ ਕਿ ਨੇਪਾਲ ਦੇ ਵਿੱਚ ਚੱਲ ਕੀ ਰਿਹਾ, ਅੰਦਰੂਨ ਅੰਦਰੋਂ ਗਤੀ ਖਬਰਾਂ ਕੀ ਨਸ਼ਰ ਹੋ ਰਹੀਆਂ ਨੇ ਤੇ ਚੱਲ ਕੀ ਰਿਹਾ, ਤੇ ਉਹ ਇੰਟਰਨੈਟ ਵੀ ਬਲੌਕ ਹੋ ਜਾਂਦਾ, ਉਹਨਾਂ ਦੇ ਵਿੱਚ ਗੁੱਸਾ ਹੋਰ ਭਰ ਜਾਂਦਾ।
ਜੀ ਜੀ
ਤੇ ਉਸ ਤੋਂ ਬਾਅਦ ਫਿਰ ਸਰਕਾਰ ਸਖਤ ਫੈਸਲਾ ਲੈਂਦੀ ਹੈ ਕਿ ਜੋ ਫੈਸਲਾ ਕਿਹਾ ਸੀ ਕਿ ਉਹ ਪਲੇਟਫਾਰਮ ਬੈਨ ਕਰ ਦਿੱਤੇ ਜਾਂਦੇ ਨੇ।
ਜੀ
ਫਿਰ ਉਸ ਤੋਂ ਬਾਅਦ ਪ੍ਰਦਰਸ਼ਨਕਾਰੀ ਸੜਕਾਂ ਦੇ ਉੱਪਰ ਆਉਂਦੇ ਨੇ, ਕੋਈ ਸੈਂਕੜੇ ਪ੍ਰਦਰਸ਼ਨਕਾਰੀ ਨਹੀਂ ਆਉਂਦੇ, ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਪ੍ਰਦਰਸ਼ਨਕਾਰੀਆਂ ਦੀ ਜਿਹੜੀਆਂ ਤਸਵੀਰਾਂ ਨੇ ਉਹ ਦੇਖਣ ਨੂੰ ਮਿਲਿਆ ਕਿ ਸੜਕਾਂ ਦੇ ਉੱਪਰ ਵੱਡੇ ਵੱਡੇ ਇਕੱਠ ਲੈ ਕੇ ਪ੍ਰਦਰਸ਼ਨਕਾਰੀ ਫਿਰ ਰਹੇ ਨੇ ਤੇ ਜਿਸ ਦੇ ਵਿੱਚ ਇੱਕ ਅੰਦੋਲਨ ਕਰ ਰਹੇ ਨੇ ਕਿ ਜਿਹੜਾ ਸਰਕਾਰ ਇਸੇ ਤਰੀਕੇ ਦੇ ਤਾਨਾਸ਼ਾਹੀ ਵਾਲੇ ਫੈਸਲੇ ਲੈ ਰਹੀ ਆ, ਇਹਨਾਂ ਨੂੰ ਵਾਪਸ ਲਿਆ ਜਾਵੇ।
ਤਾਂ ਸੁਖਮਨ, ਨੁਕਸਾਨ ਕਿੰਨਾ ਕੁ ਹੋਇਆ ਹੈ ਜਾਇਦਾਦਾਂ ਦਾ, ਲੋਕਾਂ ਦਾ ਜਾਨੀ ਨੁਕਸਾਨ ਜਾਂ?
ਪਰ ਹੂੰ ਹੂੰ ਬਿਲਕੁਲ ਬਿਲਕੁਲ ਬਲਵਿੰਦਰ, ਇਸ ਵਕਤ ਉਹ ਪ੍ਰਦਰਸ਼ਨਕਾਰੀ ਸੜਕਾਂ ਤੇ ਆ ਜਾਂਦੇ ਨੇ ਤੇ ਉਸ ਤੋਂ ਬਾਅਦ ਫਿਰ ਸਰਕਾਰ ਨੂੰ ਵਾਰ-ਵਾਰ ਕਹਿੰਦੇ ਨੇ ਕਿ ਬੈਨ ਹਟਾਓ, ਪਰ ਸਰਕਾਰ ਉਸ ਵਕਤ ਤੱਕ ਬੈਨ ਨਹੀਂ ਹਟਾਉਂਦੀ ਤੇ ਫਿਰ ਉਹਨਾਂ ਦੇ ਵਿੱਚ ਗੁੱਸਾ ਵੱਧਦਾ, ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਦੇ ਨੇ, ਵੱਡੇ ਇਕੱਠ ਲੈ ਕੇ ਆਉਂਦੇ ਨੇ ਤੇ ਫਿਰ ਪ੍ਰਦਰਸ਼ਨਕਾਰੀਆਂ ਦੇ ਉੱਪਰ ਲਾਠੀ ਚਾਰਜ ਕਰਤਾ ਪੁਲਿਸ ਨੇ, ਨੇਪਾਲ ਪੁਲਿਸ ਜੋ ਉੱਥੋਂ ਦਾ ਲੋਕਲ ਪ੍ਰਸ਼ਾਸਨ ਆ।
ਜੀ
ਉਸ ਤੋਂ ਬਾਅਦ ਹੰਝੂ ਗੈਸ ਵਰਾਈ, ਸਿੱਧੀਆਂ ਰਬੜ ਦੀਆਂ ਗੋਲੀਆਂ ਵਰਾਈਆਂ, ਜਿਸ ਦੇ ਵਿੱਚ ਹੁਣ ਤੱਕ ਦੀ ਖਬਰ ਆ ਕਿ ਵੀਹ ਦੇ ਕਰੀਬ ਲੋਕਾਂ ਦੀ ਇਸ ਵਕਤ ਨੇਪਾਲ ਦੇ ਵਿੱਚ ਇਸ ਘਟਨਾਕ੍ਰਮ ਦੌਰਾਨ, ਹਿੰਸਾ ਦੌਰਾਨ ਮੌਤ ਹੋ ਗਈ ਹੈ ਤੇ ਚਾਰ ਸੌ ਤੋਂ ਵੱਧ ਲੋਕ ਇਸ ਵਕਤ ਤੱਕ ਜਿਹੜੇ ਨੇਪਾਲ ਦੇ ਵਿੱਚ ਜ਼ਖਮੀ ਹੋ ਗਏ ਨੇ।
ਜੀ ਜੀ
ਤੇ ਉਸ ਤੋਂ ਵੀ ਅਗਲੀ ਗੱਲ, ਜਿਉਂ-ਜਿਉਂ ਲੋਕਾਂ ਦੀਆਂ ਜਿਹੜੀਆਂ ਆਮ ਲੋਕਾਂ ਦੀਆਂ ਮੌਤਾਂ ਹੁੰਦੀਆਂ ਗਈਆਂ, ਹੋਰ ਜਿਹੜਾ ਨੌਜਵਾਨੀ ਦੇ ਵਿੱਚ ਗੁੱਸਾ ਵੱਧਦਾ ਗਿਆ। ਉਸ ਤੋਂ ਬਾਅਦ ਉਹ ਕੀ ਹੁੰਦਾ ਕਿ ਰਾਸ਼ਟਰਪਤੀ ਦੀ ਨਿੱਜੀ ਰਿਹਾਇਸ਼ ਦੇ ਵਿੱਚ ਪ੍ਰਦਰਸ਼ਨਕਾਰੀ ਐਂਟਰ ਹੋ ਜਾਂਦੇ ਨੇ। ਉਸ ਤੋਂ ਬਾਅਦ ਨੇਪਾਲ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਐਂਟਰ ਹੋ ਕੇ ਸਿੱਧੀਆਂ ਅੱਗਾਂ ਲਗਾ ਦਿੱਤੀਆਂ ਜਾਂਦੀਆਂ ਨੇ, ਭੰਨ ਤੋੜ ਕਰ ਦਿੱਤੀ ਜਾਂਦੀ ਹੈ।
ਜੀ
ਜਾਣੀ ਕਿ ਉਹਨਾਂ ਦਾ ਗੁੱਸਾ ਇਸ ਕਦਰ ਵੱਧ ਜਾਂਦਾ ਕਿ ਜੇਕਰ ਕੋਈ ਮੰਤਰੀ ਜਾਂ ਨਿੱਜੀ ਮੰਤਰੀ ਦੀ ਰਿਹਾਇਸ਼ ਦੇਖਣ ਨੂੰ ਮਿਲਦੀ ਹੈ, ਉਸ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ, ਦੇਸ਼ ਦੀ ਪਾਰਲੀਮੈਂਟ ਉਸ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ।
ਜੀ
ਤੇ ਉਸ ਤੋਂ ਬਾਅਦ ਹੁਣ ਅਗਲੀ ਗੱਲ ਇਹ ਆ ਕਿ ਸਭ ਤੋਂ ਵੱਡਾ ਸਵਾਲ ਕਿ ਸਾਬਕਾ ਪ੍ਰਧਾਨ ਮੰਤਰੀ ਝਾਲਾ ਨਾਥ ਖੰਨਾ ਦੀ ਜਿਹੜੀ ਪਤਨੀ ਆ, ਉਸ ਦਾ ਕਤਲ ਹੀ ਕਰ ਦਿੱਤਾ ਗਿਆ, ਜਾਣੀ ਕਿ ਅੱਗ ਲਗਾ ਦਿੱਤੀ ਗਈ, ਅੱਗ ਦੇ ਵਿੱਚ ਝੁਲਸਣ ਦੇ ਕਾਰਨ ਉਸ ਦੀ ਜਿਹੜੀ ਮੌਤ ਆ ਇਸ ਵਕਤ ਹੋ ਚੁੱਕੀ ਆ।
ਜੀ ਜੀ
ਜਾਣੀ ਕਿ ਹਾਲਾਤ ਦੇਖੋ ਕਿ ਉਸ ਤੋਂ ਵੀ ਅਗਲੀ ਗੱਲ ਆ ਕਿ ਜਿਹੜੇ ਨੇਪਾਲ ਦੇ ਪ੍ਰਧਾਨ ਮੰਤਰੀ ਨੇ, ਜਿਨ੍ਹਾਂ ਨੇ ਸਾਰੀ ਸਥਿਤੀ ਨੂੰ ਕੰਟਰੋਲ ਕਰਨਾ ਸੀ, ਸਖਤ ਫੈਸਲੇ ਲੈ ਕੇ ਬੈਨ ਕਰ ਰਹੇ ਸੀ, ਜਿਨ੍ਹਾਂ ਦਾ ਨਾਮ ਖੜਗ ਪ੍ਰਸਾਦ ਸ਼ਰਮਾ ਓਲੀ ਆ, ਉਹ ਸਾਰੇ ਦੌਰਾਨ ਅਸਤੀਫਾ ਦੇ ਕੇ, ਖਬਰ ਹੈ ਕਿ ਦੇਸ਼ ਛੱਡ ਕੇ, ਤੇ ਉਸ ਤੋਂ ਬਾਅਦ ਰਾਸ਼ਟਰਪਤੀ ਆ ਉਹ ਅਸਤੀਫਾ ਦੇ ਗਏ।
ਜੀ ਜੀ
ਤੇ ਇਸ ਵਕਤ ਜਿਹੜੇ ਹਾਲਾਤ ਨੇ ਨੇਪਾਲ ਦੇ ਵਿੱਚ, ਜਿਹੜੀ ਸਾਰੀ ਕਮਾਨ ਆ ਫੌਜ ਦੇ ਹੱਥਾਂ ਦੇ ਵਿੱਚ ਆ ਚੁੱਕੀ ਆ।
ਜੀ
ਫੌਜ ਦੇ ਹੱਥਾਂ ਦੇ ਵਿੱਚ ਜਦੋਂ ਕਮਾਨ ਆ ਚੁੱਕੀ ਹੈ ਤੇ ਫੌਜ ਕਹਿੰਦੀ ਆ ਕਿ ਹਾਲਾਂਕਿ ਭਰੋਸਾ ਦੇ ਰਹੀ ਹੈ ਕਿ ਅਸੀਂ ਤੁਹਾਡੇ ਨਾਲ ਆ, ਅਸੀਂ ਕੰਟਰੋਲ ਕਰਾਂਗੇ, ਪਰ ਇਸ ਸਭ ਦੇ ਵਿਚਾਲੇ ਪੰਦਰਾਂ ਸੌ ਕੈਦੀ ਜੇਲ੍ਹਾਂ ਦੇ ਵਿੱਚੋਂ ਫਰਾਰ ਹੋ ਚੁੱਕੇ ਨੇ, ਜਾਣੀ ਕਿ ਹਾਲਾਤ ਆਊਟ ਆਫ ਕੰਟਰੋਲ ਨੇ।
ਜੀ ਜੀ
ਹਾਲੇ ਫਿਲਹਾਲ ਫੌਜ ਦੇ ਹੱਥਾਂ ਦੇ ਵਿੱਚ ਕਮਾਨ ਆ ਚੁੱਕੀ ਆ, ਪ੍ਰਧਾਨ ਮੰਤਰੀ ਦੇਸ਼ ਛੱਡ ਚੁੱਕੇ ਨੇ, ਰਾਸ਼ਟਰਪਤੀ ਅਹੁਦੇ ਤੋਂ ਅਸਤੀਫਾ ਦੇ ਚੁੱਕੇ ਨੇ, ਪਰ ਕੈਦੀ ਫਰਾਰ ਹੋ ਚੁੱਕੇ ਨੇ ਜੇਲ੍ਹਾਂ ਦੇ ਵਿੱਚੋਂ। ਇਸ ਤਰੀਕੇ ਦੇ ਹਾਲਾਤ ਨੇ। ਤੇ ਇਸ ਤੋਂ ਵੀ ਅਗਲੀ ਗੱਲ ਬਲਵਿੰਦਰ, ਜਿਹੜੀ ਅਗਲੀ ਗੱਲ ਇਹ ਆ ਕਿ ਇੰਨਾ ਗੁੱਸਾ ਨੌਜਵਾਨੀ ਦੇ ਵਿੱਚ ਕਿਉਂ ਆ, ਕਿਉਂ ਵਾਰ-ਵਾਰ ਸਰਕਾਰਾਂ ਸੋਲਾਂ ਸਾਲਾਂ ਦੇ ਵਿੱਚ ਚੌਦਾਂ ਵਾਰ ਤਖਤਾ ਪਲਟ ਹੋ ਗਿਆ।
ਜੀ
ਦਰਅਸਲ ਜਿਹੜੇ ਆਮ ਲੋਕ ਨੇ, ਕਿਉਂਕਿ ਦੇਖੋ ਕਿ ਨੇਪਾਲ ਜਿਹੜਾ ਬਲਵਿੰਦਰ ਨੇਪਾਲ ਦੇਸ਼ ਆ, ਉੱਥੇ ਬਹੁਤੀ ਕੋਈ ਤਰੱਕੀ ਨਹੀਂ ਕੀਤੀ ਕਿ ਆਮ ਗਰੀਬ ਦੇਸ਼ਾਂ ਦੇ ਵਿੱਚ ਜਾਂ ਫਿਰ ਜਿਹੜੇ ਦੇਸ਼ ਅਜੇ ਡਿਵੈਲਪ ਹੋਣੇ ਨੇ ਉਹਨਾਂ ਦੇ ਵਿੱਚ ਉਸ ਦੀ ਗਿਣਤੀ ਵੀ ਆਉਂਦੀ ਆ।
ਜੀ
ਜਿਹੜਾ ਨੇਪਾਲ ਦੇ ਵਿੱਚ ਨੌਜਵਾਨ ਨੇ ਜਿਹੜੇ ਉੱਥੋਂ ਦਾ ਆਮ ਵਰਗ ਆ, ਉਹ ਕਹਿ ਰਿਹਾ ਸੀ ਕਿ ਜਿਹੜੇ ਰਾਜਸੀ ਲੀਡਰ ਨੇ, ਜਿਹੜੇ ਸੱਤਾ ਮਾਣਦੇ ਨੇ, ਉਸ ਤੋਂ ਬਾਅਦ ਸੱਤਾ ਦੇ ਵਿੱਚ ਉਹਨਾਂ ਦਾ ਪਰਿਵਾਰਵਾਦ ਆ ਜਾਂਦਾ, ਜਾਣੀ ਕਿ ਉਹਨਾਂ ਲੀਡਰਾਂ ਦੇ ਬੱਚੇ ਤਾਂ ਜਿਹੜੇ ਐਸ਼ੋ ਆਰਾਮ ਦੀ ਰਾਜਿਆਂ ਵਾਲੀ ਜ਼ਿੰਦਗੀ ਜਿਉਂਦੇ ਨੇ, ਪਰ ਆਮ ਲੋਕਾਂ ਦੇ ਕਿਸ ਤਰੀਕੇ ਭੁੱਖਮਰੀ ਵਾਲੇ ਹਾਲਾਤ ਨੇ, ਜਿਹੜਾ ਰੋਜੀ ਰੋਟੀ ਕਮਾਉਣੀ ਔਖੀ ਹੋ ਗਿਆ।
ਜੀ ਜੀ
ਤਾਂ ਸਿੱਧੇ ਤੌਰ ਤੇ ਦੋ ਮੰਗਾਂ ਸੀ, ਇੱਕ ਤਾਂ ਭ੍ਰਿਸ਼ਟਾਚਾਰ ਖਤਮ ਕੀਤਾ ਜਾਵੇ, ਬੇਰੋਜ਼ਗਾਰੀ ਖਤਮ ਕੀਤੀ ਜਾਵੇ।
ਜੀ
ਤੇ ਇਸੇ ਸਾਲ ਦੇ ਇਸੇ ਤਰੀਕੇ ਦਾ ਜਿਹੜਾ ਸੋਲਾਂ ਸਾਲਾਂ ਦੇ ਵਿੱਚ ਗੁੱਸਾ ਵੱਧਦਾ ਗਿਆ, ਦਿਨ ਪ੍ਰਤੀ ਦਿਨ ਤਾਨਾਸ਼ਾਹੀ ਵਾਲੇ ਫੈਸਲੇ ਆਉਂਦੇ ਗਏ ਤੇ ਇਸ ਵਕਤ ਹਾਲਾਤ ਤੁਸੀਂ ਦੇਖੋ ਕਿ ਕਿਸ ਤਰੀਕੇ ਬਣੇ ਨੇ ਕਿ ਜੇਲ੍ਹਾਂ ਦੇ ਵਿੱਚੋਂ ਕੈਦੀ ਭੱਜ ਚੁੱਕੇ ਨੇ, ਸਾਬਕਾ ਪ੍ਰਧਾਨ ਮੰਤਰੀ ਦੀ ਪਤਨੀ ਦਾ ਕਤਲ ਹੋ ਚੁੱਕਿਆ।
ਜੀ ਜੀ
ਤੇ ਨਾਲ ਇੱਕ ਖਾਸ ਗੱਲ ਇਹ ਵੀ ਆ ਕਿ ਜਿਹੜੇ ਗੁਆਂਢੀ ਦੇਸ਼ ਨੇ, ਭਾਰਤ ਸਾਡਾ ਦੇਸ਼ ਤੇ ਨਾਲ ਲੱਗਦਾ ਚੀਨ ਦੇਸ਼ ਨੂੰ ਐਡਵਾਈਜ਼ਰੀ ਕੀਤੀ ਆ ਕਿ ਉਸ ਦੇ ਵਿੱਚ ਨੇਪਾਲ ਦੇ ਵਿੱਚ ਯਾਤਰਾ ਨਾ ਕੀਤੀ ਜਾਵੇ, ਜਾਣੀ ਕਿ ਹਾਲਾਤ ਬੇਕਾਬੂ ਇਸ ਵਕਤ ਨੇਪਾਲ ਦੇ ਵਿੱਚ ਹੋ ਚੁੱਕੇ ਨੇ।
ਜੀ
ਬਲਵਿੰਦਰ।
ਜੀ ਤਾਂ ਵਾਕਈ ਨੇਪਾਲ ਦੇ ਵਿੱਚ ਹਾਲਾਤ ਨੇ ਜਿਹੜੇ ਉਹ ਕਾਬੂ ਤੋਂ ਬਾਹਰ ਨੇ ਅਤੇ ਉੱਥੇ ਭਿਆਨਕ ਦੰਗੇ ਹੋ ਰਹੇ ਨੇ। ਵੱਖ-ਵੱਖ ਦੇਸ਼ ਨੇ ਜਿਹੜੇ ਉਹਨਾਂ ਨੇ ਆਪਣੇ ਨਾਗਰਿਕਾਂ ਵਾਸਤੇ ਵੀ ਐਡਵਾਈਜ਼ਰੀਆਂ ਨੇ ਜਿਹੜੀਆਂ ਉਹ ਜਾਰੀ ਕੀਤੀਆਂ ਨੇ।
ਹੂੰ।
ਤਾਂ ਕੁਝ ਸਮਾਂ ਪਹਿਲਾਂ ਇਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਉਹ ਬੰਗਲਾਦੇਸ਼ ਵਿੱਚ ਵੀ ਬਣੇ ਸਨ, ਉੱਥੋਂ ਸ਼ੇਖ ਹਸੀਨਾ ਦਾ ਤਖਤਾ ਪਲਟਾ ਜਿਹੜਾ ਹੋਇਆ ਸੀ। ਤਾਂ ਹੁਣ ਸਾਡੇ ਗੁਆਂਢੀ ਦੇਸ਼ ਨੇਪਾਲ ਦੇ ਵਿੱਚ ਵੀ ਇਸ ਤਰ੍ਹਾਂ ਦੇ ਹਾਲਾਤ ਬਣੇ ਨੇ। ਤਾਂ ਦੇਖਣਾ ਹੋਵੇਗਾ ਕਿ ਕਦੋਂ ਤੱਕ ਇੱਥੇ ਹਾਲਾਤ ਨੇ ਜਿਹੜੇ ਉਹ ਸੁਖਾਵੇਂ ਹੁੰਦੇ ਨੇ। ਤਾਂ ਅੱਜ ਤੁਹਾਨੂੰ ਦੱਸਿਆ ਹੈ ਕਿ ਕਿਸ ਪ੍ਰਕਾਰ ਨੌਬਤ ਇੰਨੀ ਵੱਧ ਗਈ ਕਿ ਉੱਥੇ ਲੋਕਾਂ ਨੇ ਸਰਕਾਰ ਦਾ ਤਖਤਾ ਪਲਟ ਦਿੱਤਾ।